ਮੰਮੀ ਜੀ, ਰੋਟੀ ਲਿਆ ਦਾਂ?
ਲਿਆ ਦੋਗੇ ਤੇ ਖਾ ਲਾਂਗੇ।
ਮੰਮੀ ਜੀ, ਆਹ ਜਿਹੜਾ ਬਕਸਾ ਜਿਹਾ ਪਿਆ ਵਾ ਫਾਲਤੂ, ਇਹਨੂੰ ਆਪਾਂ ਕਬਾੜੀਆਂ ਨੂੰ ਨਾ ਦੇ ਦਈਏ?
ਦੇ ਦੋ ਪੁੱਤ, ਦੇ ਦੋ। ਉਹਨੂੰ ਨਾਲ ਕਹਿ ਦਿਓ ਵੀ ਇੱਕ ਪੁਰਾਣੀ ਜਿਹੀ ਬੁੱਢੜੀ ਵੀ ਪਈ ਸਾਡੇ ਕੋਲ, ਉਹ ਵੀ ਲੈ ਜੇ, ਲੋੜ ਨਹੀਂ ਗੀ ਕਿਸੇ ਨੂੰ ਉਹਦੀ। ਆਹ। ਉਹਨੂੰ ਵੀ ਲੈ ਜੇ, ਇਹਨੂੰ ਕਹਿ ਦਿਓ।
ਮੰਮੀ ਜੀ, ਸਬਜ਼ੀ ਕਿਹੜੀ ਬਣਾਈ ਹੈ ਅੱਜ?
ਤੇ ਪੁੱਤ, ਮੇਰੇ ਤੋਂ ਪੁੱਛਣ ਦੀ ਕੀ ਲੋੜ ਏ? ਅੱਗੇ ਭਲਾ ਮੇਰੇ ਤੋਂ ਪੁੱਛ ਕੇ ਸਾਰੇ ਕੰਮ ਕਰਦੇ ਜੇ ਤੁਸੀਂ, ਹੈਂ? ਮਰਜ਼ੀ ਕਰੋ ਆਪਣੀ, ਜਿਹੜੀ ਬਣਾਉਣੀ ਬਣਾ ਲਓ। ਅਸੀਂ ਤੇ ਖਾ ਲਾਂਗੇ ਜੋ ਵੀ ਦੇ ਦੋਗੇ। ਤੇ ਨਹੀਂ ਵੀ ਦਓਗੇ ਤੇ ਅਸੀਂ ਪੁੱਤ ਇਹ ਥੋੜੀ ਕਹਿਣਾ ਦਿੱਤੀ ਨਹੀਂ ਰੋਟੀ। ਮੈਂ ਤੇ ਕਦੀ ਕਿਸੇ ਨੂੰ ਕੁਛ ਕਹਿ ਕੇ ਵੀ ਨਹੀਂ ਵੇਖਿਆ ਤੇ ਮੈਂ ਸੁਭਾਅ ਹੀ ਨਹੀਂ ਮੇਰਾ ਇਹੋ ਜਿਹਾ। ਜਾ ਬਣਾ ਲਓ। ਕੁਛ ਨਹੀਂ ਹੋਇਆ ਪੁੱਤ, ਕੁਛ ਨਹੀਂ ਹੋਇਆ, ਠੀਕ ਆ ਮੈਂ ਪੁੱਤ। ਨਹੀਂ ਬਸ। ਆ ਮੇਰਾ ਪੁੱਤ ਸੀਰਤ ਆ ਗਿਆ ਸਕੂਲੋਂ। ਆ ਮੇਰੇ ਪੁੱਤ, ਦਾਦੀ ਨੂੰ ਤੇ ਮਿਲ।
ਸੀਰਤ ਬੇਟਾ, ਰੋਟੀ ਖਾ ਲਓ।
ਆ ਪੁੱਤ ਜਾ, ਜਾ, ਲੱਗ ਗਿਆ ਪਤਾ ਤੇਰੀ ਮਾਂ ਨੂੰ। ਉਹਨੂੰ ਹੋਣਾ ਵੀ ਐਵੇਂ ਕਿਤੇ ਦਾਦੀ ਨੂੰ ਨਾ ਮਿਲ ਲੈ, ਹੈਂ? ਜਾ ਮੇਰਾ ਪੁੱਤ ਜਾ, ਜਾ, ਦਾਦੀ ਨੂੰ ਕਿਹੜਾ ਇੱਥੇ ਕੋਈ ਮਿਲ ਕੇ ਰਾਜੀ ਹੋ। ਕਹਿਣਾ ਹੀ ਛੱਡਿਆ, ਮੈਂ ਨਹੀਂ ਕਰਦੀ ਕੋਈ ਗੱਲ, ਮੈਂ ਜਿੱਥੇ ਜਾਣਾ ਜਾਓ, ਜੋ ਕਰਨਾ ਕਰੋ। ਹਾਂ।
ਦਾਦੀ।
ਨਾ ਪੁੱਤ ਨਾ, ਦਾਦੀ ਵੱਲ ਨਹੀਂ ਆਉਣਾ, ਨਾ, ਨਾ, ਜਾ ਮੇਰੇ ਪੁੱਤ, ਨਾਨੀ ਕੋਲ ਜਾ, ਨਾਨੀ ਕੋਲ। ਨਾਨੀ ਸਾਂਭੂਗੀ ਪੁੱਤ ਤੁਹਾਨੂੰ, ਜਾਓ, ਜਾਓ। ਮੰਮੀ ਨੂੰ ਕਹੋ ਵੀ ਚਾਰ ਦਿਨ ਹੋਰ ਲਵਾ ਆਵੇ ਨਾਨੀ ਕੋਲ। ਦਾਦੀ ਕਾਹਦੇ ਜੋਗੀ ਪੁੱਤ?